ਤੇ ਦਿਲੋਂ ਸ਼ੁਕਰੀਆ ਕਰਦਾ ਹਰਲੀਨ ਮੈਮ ਦਾ, ਇਹੋ ਜਿਹੀ ਸਿਚੁਏਸ਼ਨ ਸਮਝਦੇ ਨੇ। ਇਹ ਇਕੱਲੇ ਬੱਚੇ ਨਹੀਂ, ਉਹਨਾਂ ਨੇ ਮੇਰੀ ਵੀ ਹੈਲਪ ਕਰੀ। ਸੋ ਮੈਡਮ ਦੇ ਕਰਕੇ ਮੈਂ ਕਾਮਨਵੈਲਥ ਚੈਂਪੀਅਨਸ਼ਿਪ 'ਚੋਂ 2 ਗੋਲਡ ਮੈਡਲ ਲੈ ਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਸੋ ਮੈਂ ਸਾਰਾ ਕ੍ਰੈਡਿਟ ਮੈਡਮ ਨੂੰ ਦੇਣਾ ਚਾਹੁੰਦਾ। Thank you so much Harleen ma'am Act Humane.
ਕੁਝ ਬੱਚੇ ਅਜਿਹੇ ਆ ਜਿਹੜੇ International ਮੈਡਲਿਸਟ ਨੇ, ਕੁਝ ਸਟੇਟ ਲੈਵਲ ਦੇ ਮੈਡਲਿਸਟ ਨੇ, ਕੁਝ ਨੈਸ਼ਨਲ ਲੈਵਲ ਦੇ ਮੈਡਲਿਸਟ ਨੇ। ਤਾਂ ਇਹ ਬੱਚੇ ਨੇ ਜਿਹੜੇ ਇੱਕ ਵੱਡੀ ਪੁਲਾਂਘ ਪੁੱਟ ਰਹੇ ਨੇ, ਪਰ ਇਹਨਾਂ ਨੂੰ ਜ਼ਰੂਰਤ ਸੀ ਕਿਸੇ ਸਹਾਰੇ ਦੀ, ਕਿਉਂਕਿ ਇਹ ਬੱਚੇ ਉਹਨਾਂ ਪਰਿਵਾਰਾਂ ਦੇ ਵਿੱਚੋਂ ਆਉਂਦੇ ਨੇ ਜਿਸ ਪਰਿਵਾਰ ਦੇ ਵਿੱਚ ਆਰਥਿਕ ਗੁਜ਼ਾਰਾ ਕਾਫੀ ਮੁਸ਼ਕਲ ਦੇ ਨਾਲ ਚੱਲਦਾ ਵਾ। ਤਾਂ ਹੁਣ ਇਹਨਾਂ ਦੇ ਲਈ ਸਹਾਰਾ ਬਣੀ ਹੈ Act Humane NGO।
ਸੋ ਮੈਂ ਮੈਮ ਦਾ ਦੇਣਾ ਨਹੀਂ ਦੇ ਸਕਦਾ, ਕਿਉਂਕਿ ਮੈਂ ਵੀ ਉਹ ਫੈਮਿਲੀ ਚੋਂ ਆਉਂਦਾ, ਮੇਰੇ ਫਾਦਰ ਸਾਹਿਬ ਹੈ ਨਹੀਂ। ਮਤਲਬ ਮੈਂ ਨਗਰ ਕੌਂਸਲ ਛੋਟੀ ਮੋਟੀ ਜੋਬ ਕਰਕੇ ਆਪਣਾ ਘਰ ਦਾ ਗੁਜ਼ਾਰਾ ਕਰਦਾ। ਕਰਾਟੇ ਇਕੱਲੀ ਕਰਾਟੇ ਗੇਮ ਨਹੀਂ ਹੈ, ਗਰਲਜ਼ ਦੇ ਲਈ ਸੈਲਫ ਡਿਫੈਂਸ ਤੋਂ ਬਹੁਤ ਸਟਰੋਂਗ ਗੇਮ ਹੈ। ਜੇ ਗਰਲਜ਼ ਚਾਹਣ ਤਾਂ ਸੈਲਫ ਡਿਫੈਂਸ ਸਿੱਖ ਕੇ ਆਪਣਾ ਬਚਾਅ ਕਰ ਸਕਦੀਆਂ।
ਡਾਈਟ ਕੀ ਹੈ, ਉਸ ਦੇ ਵਿੱਚ ਕਿੰਨਾ ਕੁ ਖਰਚਾ ਆਉਂਦਾ ਵਾ, ਜਾਂ ਕਿੰਨੀ ਕੁ ਇੱਕ ਦਿਨ ਦੀ ਆਪਾਂ ਕਹਿ ਲਈਏ ਕਿ ਮਹਿੰਗੀ ਡਾਈਟ?
ਇਹਨਾਂ ਫੈਮਲੀਆਂ ਦੇ ਬੱਚਿਆਂ ਨੂੰ ਡਾਈਟ ਛੱਡੋ, ਜੇ ਦੋ ਟਾਈਮ ਦੀ ਰੋਟੀ ਵੀ ਮਿਲ ਜਾਵੇ ਉਹ ਬੜੀ ਗੱਲ ਹੈ। ਤੁਸੀਂ ਇਹ ਬੱਚਿਆਂ ਨੂੰ ਪੁੱਛ ਲਓ, ਕਈਆਂ ਨੇ ਸਵੇਰੇ ਦਾ ਨਾਸ਼ਤਾ ਤੱਕ ਨਹੀਂ ਕਰਿਆ ਹੋਣਾ, ਉਰੇ ਆ ਕੇ ਰੋਟੀ ਖਾਧੀ ਹੋਣੀ। ਦੇਖੋ ਤੁਹਾਨੂੰ ਮੈਂ ਰਿਐਲਿਟੀ ਦੱਸਾਂ ਤਾਂ ਮੈਂ 4 ਸਾਲ ਹੋ ਗਏ ਉਰੇ ਕਰਾਟੇ ਕਰਾ ਰਿਹਾ। ਇਹਨਾਂ ਬੱਚਿਆਂ ਨੂੰ ਕਰਾਟੇ ਦੀ ਡਰੈਸਾਂ ਤੱਕ ਨਹੀਂ, ਨਾ ਹੀ ਇਹਨਾਂ ਕੋਲ ਇਕਵਿਪਮੈਂਟ ਨੇ। ਕਈ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਦੇ ਫਾਦਰ ਲੇਬਰ ਕਰਦੇ ਨੇ, ਕਈ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਦੇ ਫਾਦਰ ਹੀ ਨਹੀਂ ਹੈ। ਤਾਂ ਮੈਂ ਚਾਹੁੰਦਾ ਕਿ ਕੋਈ ਬੱਚਾ ਇਹੋ ਜਿਹਾ ਨਾ ਰਹੇ ਜਿਹੜਾ ਗੇਮ ਕਰਨਾ ਚਾਹੁੰਦਾ ਔਰ ਜਿਹਦੇ ਕੋਲ ਫੀਸ ਨਹੀਂ ਹੈ। ਉਹਦੇ ਲਈ ਮੈਂ ਅਤੇ ਤੁਹਾਡੀ ਹਿਊਮਨ ਜਿਹੜੀ ਐਕਟ ਹੈ ਉਹ ਸਹਾਰਾ ਬਣ ਕੇ ਅੱਗੇ ਆ ਰਹੀ ਹੈ। ਹੁਣ ਮੇਰੇ ਕੋਲ ਕਈ ਗਰਲਜ਼ ਨੇ ਜਿਨ੍ਹਾਂ ਦੇ ਪੇਰੈਂਟਸ ਸਪੋਰਟ ਨਹੀਂ ਕਰਦੇ ਸੀ, ਜਦ ਉਹਨਾਂ ਨੇ ਮੈਡਲ ਆਏ ਉਹਨਾਂ ਨੇ ਮਿਹਨਤ ਕਰੀ, ਅੱਜ ਉਹਨਾਂ ਦੇ ਪੇਰੈਂਟਸ ਵੀ ਸਪੋਰਟ ਕਰ ਰਹੇ ਆ।
ਫੈਮਿਲੀ ਦੀ ਕਿੰਨੀ ਕੁ ਸਪੋਰਟ ਮਿਲੀ ਸੀ ਜਦੋਂ ਸ਼ੁਰੂਆਤ ਦੇ ਵਿੱਚ ਸੋਚਿਆ ਸੀ ਕਿ ਇਸ ਗੇਮ ਦੇ ਵੱਲ ਆਉਣਾ?
ਜਦੋਂ ਮੈंने ਸ਼ੁਰੂ ਕੀਤਾ ਸੀਗਾ, ਉਦੋਂ ਤਾਂ ਮੇਰੇ ਪਰਿਵਾਰ ਕਹਿੰਦਾ ਸੀਗਾ ਕਿ ਨਾ ਨਹੀਂ, ਨਾ ਕਰ। ਤਾਂ ਫਿਰ ਜਦੋਂ ਮੇਰਾ ਪਹਿਲਾ ਮੈਡਲ ਆਇਆ ਸੀ, ਸਿਲਵਰ ਮੈਡਲ, ਤਾਂ ਉਹਦੇ ਨਾਲ ਉਹ ਬਹੁਤ ਖੁਸ਼ ਹੋਏ ਸੀਗੇ, ਜਿਸ ਨਾਲ ਅਤੇ ਫਿਰ ਅੱਗੇ ਉਹਨਾਂ ਨੇ ਮੈਨੂੰ ਸਪੋਰਟ ਕੀਤਾ।
ਜੀ। Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੀ। ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ, ਹਰ ਕੋਈ ਵੱਡੇ ਮੁਕਾਮ ਤੇ ਪਹੁੰਚਣਾ ਚਾਹੁੰਦਾ, ਕੋਈ ਪਲੇਅਰ ਬਣਨਾ ਚਾਹੁੰਦਾ, ਕੋਈ ਸਟਾਰ ਬਣਨਾ ਚਾਹੁੰਦਾ, ਤਾਂ ਕੋਈ ਬਾਲੀਵੁੱਡ ਜਾਂ Pollywood ਦੇ ਵਿੱਚ ਜਾ ਕੇ ਆਪਣਾ ਨਾਮ ਬਣਾਉਣਾ ਚਾਹੁੰਦਾ। ਪਰ ਮੇਰੇ ਪਿੱਛੇ ਤੁਹਾਨੂੰ ਕੁਝ ਬੱਚੇ ਨਜ਼ਰ ਆ ਰਹੇ ਹੋਣਗੇ, ਜ਼ਿਆਦਾਤਰ ਕੁੜੀਆਂ ਨੇ, ਤੇ ਨਾਲ ਇੱਕ ਉਹ ਸ਼ਖਸ ਨਜ਼ਰ ਆ ਰਿਹਾ ਹੋਵੇਗਾ ਜਿਸ ਨੂੰ ਅਕਸਰ ਤੁਸੀਂ ਵੀਡੀਓਜ਼ ਦੇ ਵਿੱਚ ਦੇਖਿਆ ਹੋਵੇਗਾ। ਦੱਸ ਦਈਏ ਕਿ ਅੱਜ ਅਸੀਂ ਤਰੁਣ ਸ਼ਰਮਾ ਦੇ ਕੋਲ ਪਹੁੰਚੇ ਹਾਂ, ਜੋ ਕਿ ਕਰਾਟੇ ਦੇ ਖਿਡਾਰੀ ਨੇ ਤੇ ਬੱਚੇ ਜਿਹੜੇ ਤੁਹਾਨੂੰ ਉਹਨਾਂ ਦੇ ਨਾਲ ਖੜੇ ਨਜ਼ਰ ਆ ਰਹੇ ਨੇ, ਇਹ ਵੀ ਕਰਾਟੇ ਹੀ ਖੇਡਦੇ ਆ। ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਕੁਝ ਬੱਚੇ ਅਜਿਹੇ ਆ ਜਿਹੜੇ International ਮੈਡਲਿਸਟ ਨੇ, ਕੁਝ ਸਟੇਟ ਲੈਵਲ ਦੇ ਮੈਡਲਿਸਟ ਨੇ, ਕੁਝ ਨੈਸ਼ਨਲ ਲੈਵਲ ਦੇ ਮੈਡਲਿਸਟ ਨੇ। ਤਾਂ ਇਹ ਬੱਚੇ ਨੇ ਜਿਹੜੇ ਇੱਕ ਵੱਡੀ ਪੁਲਾਂਘ ਪੁੱਟ ਰਹੇ ਨੇ, ਪਰ ਇਹਨਾਂ ਨੂੰ ਜ਼ਰੂਰਤ ਸੀ ਕਿਸੇ ਸਹਾਰੇ ਦੀ, ਕਿਉਂਕਿ ਇਹ ਬੱਚੇ ਉਹਨਾਂ ਪਰਿਵਾਰਾਂ ਦੇ ਵਿੱਚੋਂ ਆਉਂਦੇ ਨੇ ਜਿਸ ਪਰਿਵਾਰ ਦੇ ਵਿੱਚ ਆਰਥਿਕ ਗੁਜ਼ਾਰਾ ਕਾਫੀ ਮੁਸ਼ਕਲ ਦੇ ਨਾਲ ਚੱਲਦਾ ਵਾ, ਜਾਣੀ ਕਿ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਇੱਕ ਹੈ ਜਾਂ ਕਿਸੇ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਵੀ ਨਹੀਂ ਹੈ, ਜਾਣੀ ਕਿ ਕਿਸੇ ਦੇ ਸਿਰ ਦੇ ਉੱਪਰ ਪਿਓ ਦਾ ਸਾਇਆ ਵੀ ਨਹੀਂ ਹੈ। ਪਰ ਫਿਰ ਵੀ ਇਹ ਬੱਚੇ ਨੇ ਜਿਹੜੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਚਾਹੁੰਦੇ ਨੇ, ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਨੇ। ਤਾਂ ਹੁਣ ਇਹਨਾਂ ਦੇ ਲਈ ਸਹਾਰਾ ਬਣੀ ਹੈ Act Humane NGO। ਦੱਸ ਦਈਏ ਕਿ Act Humane NGO ਤੇ Act Humane NGO ਦੇ ਫਾਊਂਡਰ ਜਾਣੀ ਕਿ ਮੈਮ ਹਰਲੀਨ ਕੌਰ ਜੀ ਦੇ ਵੱਲੋਂ ਇਹਨਾਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਗਿਆ। ਇਹਨਾਂ ਬੱਚਿਆਂ ਦੇ ਖਰਚੇ ਦਾ ਜਿਹੜਾ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ, ਜਾਣੀ ਕਿ ਤਰੁਣ ਸ਼ਰਮਾ ਜੋ ਕਿ ਇਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ, ਉਹਨਾਂ ਦੇ ਲਈ ਉਹਨਾਂ ਦੇ ਵੱਲੋਂ ਜਿਹੜਾ ਇੱਕ ਖਰਚਾ ਦਿੱਤਾ ਜਾਏਗਾ, ਜੋ ਇਹਨਾਂ ਨੂੰ ਫੀਸ ਹੈ, ਜਾਣੀ ਕਿ ਬੱਚਿਆਂ ਨੂੰ ਜੋ ਟ੍ਰੇਨਿੰਗ ਦਿੰਦੇ ਨੇ, ਕੋਚ ਦੇ ਤੌਰ ਦੇ ਉੱਪਰ ਜੋ ਫੀਸ ਆ, ਉਹ ਮੈਮ ਹਰਲੀਨ ਕੌਰ ਜਾਣੀ ਕਿ Act Humane NGO ਦੇ ਵੱਲੋਂ ਦਿੱਤੀ ਜਾਏਗੀ। ਤਾਂ ਹੋਰ ਕੀ ਕੀ ਇਹਨਾਂ ਨੂੰ ਸਹਾਇਤਾ ਕੀਤੀ ਜਾਣੀ, ਉਸ ਸੰਬੰਧੀ ਜਾਣਕਾਰੀ ਅਸੀਂ ਤਰੁਣ ਤੋਂ ਲਵਾਂਗੇ। ਸਭ ਤੋਂ ਪਹਿਲਾਂ ਤਾਂ ਤਰੁਣ ਜੀ, ਤੁਹਾਡਾ ਸਵਾਗਤ ਹੈ ਤੇ ਧੰਨਵਾਦ ਕਰਦੇ ਹਾਂ, ਤੁਸੀਂ ਆਪਣੇ ਪ੍ਰੈਕਟਿਸ ਵਾਲੇ ਸਮੇਂ ਦੇ ਵਿੱਚੋਂ ਜਿਹੜਾ ਸਾਡੇ ਲਈ ਸਮਾਂ ਕੱਢਿਆ ਜੀ।
Thank you so much sir, ਤੁਹਾਡਾ ਤੇ ਮੈਮ ਦਾ ਕਿ ਉਹਨਾਂ ਨੇ ਇਹ ਬੱਚਿਆਂ ਦੀ ਹੈਲਪ ਕਰੀ, ਇੱਕ ਬਹੁਤ ਚੰਗਾ ਉਪਰਾਲਾ ਕਰਿਆ ਤੇ ਦਿਲੋਂ ਸ਼ੁਕਰੀਆ ਕਰਦਾ ਹਰਲੀਨ ਮੈਮ ਦਾ ਕਿ ਉਹ ਇਹੋ ਜਿਹੀ ਸਿਚੁਏਸ਼ਨ ਸਮਝਦੇ ਨੇ ਔਰ ਇਹ ਇਕੱਲੇ ਬੱਚੇ ਨਹੀਂ, ਉਹਨਾਂ ਨੇ ਮੇਰੀ ਵੀ ਹੈਲਪ ਕਰੀ। ਮੈਂ ਖੇਡਣ ਜਾਣਾ ਸੀ ਅਮਰੀਕਾ ਤੇ ਮੇਰੀ ਟਿਕਟਾਂ ਉਹਨਾਂ ਨੇ ਸਪਾਂਸਰ ਕਰੀਆਂ। ਸੋ ਮੈਂ ਮੈਮ ਦਾ ਦੇਣਾ ਨਹੀਂ ਦੇ ਸਕਦਾ ਕਿਉਂਕਿ ਮੈਂ ਵੀ ਉਹ ਫੈਮਿਲੀ ਚੋਂ ਆਉਂਦਾ, ਮੇਰੇ ਫਾਦਰ ਸਾਹਿਬ ਹੈ ਨਹੀਂ, ਐਕਸਪਾਇਰ ਹੋ ਚੁੱਕੇ ਨੇ ਤੇ ਮੇਰੇ ਮਤਲਬ ਮੈਂ ਨਗਰ ਕੌਂਸਲ ਛੋਟੀ ਮੋਟੀ ਜੋਬ ਕਰਕੇ ਆਪਣਾ ਘਰ ਦਾ ਗੁਜ਼ਾਰਾ ਕਰਦਾ। ਸੋ ਮੈਡਮ ਦੇ ਕਰਕੇ ਮੈਂ ਕਾਮਨਵੈਲਥ ਚੈਂਪੀਅਨਸ਼ਿਪ 'ਚੋਂ ਦੋ ਗੋਲਡ ਮੈਡਲ ਲੈ ਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕੀਤਾ। ਸੋ ਮੈਂ ਸਾਰਾ ਕ੍ਰੈਡਿਟ ਮੈਡਮ ਨੂੰ ਦੇਣਾ ਚਾਹੁੰਦਾ ਤੇ ਮੇਰੇ ਜਿੰਨੇ ਵੀ ਸਪੋਰਟਰ ਨੇ ਉਹਨਾਂ ਨੂੰ ਦੇਣਾ ਚਾਹੁੰਦਾ ਤੇ ਵਰਧਮਾਨ ਸਟੀਲ ਮਿਲ ਲੁਧਿਆਣਾ ਨੇ ਵੀ ਬੜੀ ਹੈਲਪ ਕਰੀ, ਮੈਂ ਦਿਲੋਂ ਸ਼ੁਕਰੀਆ ਉਹਨਾਂ ਦਾ ਵੀ ਕਰਦਾ।
ਜੀ। ਅੱਛਾ ਤਰੁਣ ਜੀ, ਮੈਂ ਸਭ ਤੋਂ ਪਹਿਲਾਂ ਤਾਂ ਜਾਣਕਾਰੀ ਲੈਣਾ ਚਾਹਾਂਗਾ, Act Humane ਦੇ ਵੱਲੋਂ ਹੁਣ ਜੋ ਤੁਹਾਡੀ ਹੈਲਪ ਕੀਤੀ ਜਾਣੀ ਆ, ਜੋ ਸਹਾਇਤਾ ਕੀਤੀ ਜਾਣੀ ਆ, ਉਹ ਕੀ ਕੰਟਰੈਕਟ ਜਿਹੜਾ ਇੱਕ ਤੁਹਾਡਾ ਸਾਈਨ ਹੋਇਆ ਵਾ, ਉਹ ਕੀ ਆ, ਉਹਦੇ ਬਾਰੇ ਜਾਣਕਾਰੀ ਦਿਓ।
ਮੈਂ ਐਕਚੁਅਲੀ ਮੈਮ ਕੋਲ ਗਿਆ ਸੀਗਾ ਤੇ ਮੈਮ ਕਹਿੰਦੇ ਸੀ ਕਿ ਅਸੀਂ ਇਹ ਬੱਚਿਆਂ ਨੂੰ ਅਡੋਪਟ ਕਰਾਂਗੇ, ਤੁਹਾਨੂੰ ਉਰੇ ਐਜ਼ ਇੱਕ ਕੋਚ ਰੱਖਾਂਗੇ। ਮੇਰਾ ਕੰਟਰੈਕਟ ਉਹਨਾਂ ਨੇ 3 ਸਾਲ ਦੇ ਲਈ ਮੇਰੇ ਨਾਲ ਕੰਟਰੈਕਟ ਕਰਿਆ। ਸੋ ਮੈਂ ਤੋਂ ਜਿੰਨੀ ਹੈਲਪ ਹੁੰਦੀ ਹੈ ਮੈਂ ਇਹ ਬੱਚਿਆਂ ਦੀ ਕਰਦਾ। ਤੁਸੀਂ ਪੁੱਛ ਵੀ ਸਕਦੇ ਹੋ ਇਹ ਬੱਚਿਆਂ ਤੋਂ, ਕਿਉਂਕਿ ਪਿਛਲੇ 5 ਸਾਲ ਤੋਂ ਜਿੰਨੀ ਵੀ ਮੇਰੀ ਹੈਲਪ ਹੋਈ ਹੈ, ਮੈਂ ਇਹਨਾਂ ਦੀ ਹੈਲਪ ਕਰ ਰਿਹਾ। ਇਹਨਾਂ ਤੋਂ ਫ੍ਰੀ ਆਫ ਕੋਸਟ ਟ੍ਰੇਨਿੰਗ ਦੇ ਰਿਹਾ, ਕੋਈ ਚਾਰਜ ਨਹੀਂ ਲੈ ਲਿਆ। ਤੇ ਸ਼ੁਕਰੀਆ ਅਦਾ ਕਰਦਾ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਦਾ, ਮਾਸਟਰ ਬਲਵਿੰਦਰ ਸਿੰਘ ਜੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਉਰੇ ਆਇਆ। ਤੇ ਪਿਛਲੇ ਕਈ ਸਾਲਾਂ ਤੋਂ ਇਹ ਬੱਚੇ ਮਿਹਨਤ ਕਰ ਰਹੇ ਨੇ।
ਕਈ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਦੇ ਫਾਦਰ ਲੇਬਰ ਕਰਦੇ ਨੇ, ਕਈ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਦੇ ਫਾਦਰ ਹੀ ਨਹੀਂ ਹੈ। ਤਾਂ ਮੈਂ ਚਾਹੁੰਦਾ ਕਿ ਕੋਈ ਬੱਚਾ ਇਹੋ ਜਿਹਾ ਨਾ ਰਵੇ ਜਿਹੜਾ ਗੇਮ ਕਰਨਾ ਚਾਹੁੰਦਾ ਔਰ ਜਿਹਦੇ ਕੋਲ ਫੀਸ ਨਹੀਂ ਹੈ। ਉਹਦੇ ਲਈ ਮੈਂ ਅਤੇ ਤੁਹਾਡੀ ਹਿਊਮਨ ਜਿਹੜੀ ਐਕਟ ਹੈ, ਉਹ ਸਹਾਰਾ ਬਣ ਕੇ ਅੱਗੇ ਆ ਰਹੀ ਹੈ। ਸੋ ਦਿਲੋਂ ਫੇਰ ਧੰਨਵਾਦ ਕਰਦਾ ਇਹਨਾਂ ਬੱਚਿਆਂ ਦੇ ਲਈ, ਤੁਸੀਂ ਇੱਕ ਰੱਬ ਬਣ ਕੇ ਆਏ ਹੋ, ਕਿਉਂਕਿ ਇਹੋ ਜਿਹੇ ਬੱਚਿਆਂ ਦੀ ਸਪੋਰਟ ਕੋਈ ਨਹੀਂ ਕਰਦਾ। ਮੈਂ ਖੁਦ ਇਹੋ ਜਿਹੀ ਜਗ੍ਹਾ 'ਚੋਂ ਨਿਕਲ ਕੇ ਅੱਗੇ ਵਧਿਆ, ਨੀਚੋਂ ਉੱਠ ਕੇ ਉੱਠਣਾ ਹੀ ਬਹੁਤ ਬੜੀ ਗੱਲ ਹੈ। ਜੋ ਮੈਂ ਨਹੀਂ ਚਾਹੁੰਦਾ ਕਿ ਜਿਹੜੀ ਸਿਚੁਏਸ਼ਨ ਮੈਂ ਭੋਗੀ ਹੈ, ਇਹ ਬੱਚੇ ਭੋਗਣ। ਮੈਂ ਚਾਹੁੰਦਾ ਕਿ ਆਪਣੇ ਘਰ ਦੀ ਗਰੀਬੀ ਦੂਰ ਕਰਨ, ਵਧੀਆ ਇੱਕ ਮੈਡਲ ਲੈ ਕੇ ਆਉਣ ਔਰ ਇੱਕ ਆਪਣੇ ਅਲੱਗ ਸੁਸਾਇਟੀ ਦੇ ਵਿੱਚ ਨਾਮ ਬਣਾਉਣ, ਤਾਂ ਕਿ ਇਹਨਾਂ ਨਾਲ ਇਹਨਾਂ ਦੇ ਪਰਿਵਾਰ ਦੀ ਅੱਗੇ ਜਾ ਕੇ ਕਿਤੇ ਜੋਬ ਲੱਗੇ ਅਤੇ ਇਹਨਾਂ ਦੇ ਪਰਿਵਾਰ ਦੀ ਗਰੀਬੀ ਦੂਰ ਹੋਵੇ।
ਸਰ, ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗੇ। ਜਿੱਦਾਂ ਮੈਂ ਦੇਖ ਰਿਹਾ ਕਿ ਕੁਝ ਬੱਚੇ ਨੇ ਜਿਨ੍ਹਾਂ ਨੇ ਪ੍ਰੋਪਰ ਕਿੱਟ ਜਿਹੜੀ ਉਹ ਪਾਈ ਹੋਈ ਹੈ ਨਾ, ਕੁਝ ਬੱਚੇ ਨੇ ਜਿਹੜੇ ਸਕੂਲ ਯੂਨੀਫਾਰਮ ਦੇ ਵਿੱਚ ਆ, ਤਾਂ ਇਹ ਸਕੂਲ ਯੂਨੀਫਾਰਮ ਦਾ ਕੀ ਇਸ਼ੂ ਹੈ? ਜਿੱਦਾਂ ਸਕੂਲ ਦੇ ਵਿੱਚ ਤੁਸੀਂ ਪ੍ਰੈਕਟਿਸ ਕਰ ਰਹੇ ਹੋ, ਉਹ ਆਫਟਰ ਸਕੂਲ ਇਹ ਪ੍ਰੈਕਟਿਸ ਹੋ ਰਹੀ ਹੈ ਤਾਂ ਕਰਕੇ ਹੈ, ਜਾਂ ਫਿਰ ਕਈ ਬੱਚਿਆਂ ਦੇ ਕੋਲੇ ਮੈਂ ਕਹਾਂ ਕਿ ਕਿੱਟ ਹੀ ਨਹੀਂ ਹੈ ਅਜੇ ਤੱਕ?
ਦੇਖੋ ਸਰ, ਮੈਂ ਰਿਐਲਿਟੀ ਦੱਸਾਂ ਤਾਂ ਮੈਂ 4 ਸਾਲ ਹੋ ਗਏ ਉਰੇ ਕਰਾਟੇ ਕਰਾ ਰਿਹਾ। ਇਹਨਾਂ ਬੱਚਿਆਂ ਕੋਲ ਕਰਾਟੇ ਦੀ ਡਰੈਸਾਂ ਤੱਕ ਨਹੀਂ ਹੈ, ਨਾ ਹੀ ਇਹਨਾਂ ਕੋਲ ਇਕਵਿਪਮੈਂਟ ਨੇ। ਲੇਕਿਨ ਰੱਬ ਦੀ ਇੰਨੀ ਕਿਰਪਾ, ਮੇਰੀ ਲਗਨ ਤੇ ਮਿਹਨਤ ਹੈ ਕਿ ਬੱਚੇ ਹਾਰਦੇ ਹੀ ਨਹੀਂ। ਬਿਨਾਂ ਇਕਵਿਪਮੈਂਟ ਤੋਂ ਇਹ ਬੱਚੇ ਇੰਨੀ ਸੋਹਣੀ ਜ਼ਬਰਦਸਤ ਫਾਈਟ ਖੇਡਦੇ ਨੇ। ਤੁਸੀਂ ਟ੍ਰੇਲਰ ਦੇਖ ਵੀ ਲਿਆ ਹੋਣਾ। ਸੋ ਇੱਕ ਕਹਿਣ ਦਾ ਭਾਵ ਹੈ ਕਿ ਦਿਲੋਂ ਇੱਕ ਜਨੂੰਨ ਹੁੰਦਾ ਗੇਮ ਕਰਨ ਦਾ ਕਿ ਮੈਂ ਕਰਨਾ ਕਰਨਾ। ਸੋ ਮੇਰਾ ਕੰਮ ਇਹਨਾਂ ਨੂੰ ਮੋਟੀਵ ਕਰਨਾ, ਉਹ ਮਾਇਨੇ ਨਹੀਂ ਰੱਖਦਾ ਕਿ ਤੁਹਾਡੀ ਕਿਹੋ ਜਿਹੀ ਸਿਚੁਏਸ਼ਨ ਹੈ। ਜਿਹੜਾ ਇਹ ਸਿਚੁਏਸ਼ਨ ਹੰਢ ਗਿਆ, ਉਹ ਆਉਣ ਵਾਲਾ ਸਿਕੰਦਰ ਹੈ, ਮੈਂ ਤਾਂ ਇਹ ਸਮਝਦਾ।
ਜੀ, ਮੈਨੂੰ ਲੱਗਦਾ ਕਿ ਸਭ ਤੋਂ ਵੱਡੇ ਹੀਰੇ ਦੀ ਪਰਖ ਹੀ ਇੱਥੋਂ ਹੋ ਸਕਦੀ ਆ ਕਿ ਬਿਨਾਂ ਸਹੂਲਤਾਂ ਦੇ ਉਹ ਕਿਸ ਤਰੀਕੇ ਆਪਣੇ ਆਪ ਨੂੰ ਅੱਗੇ ਲੈ ਕੇ ਜਾ ਰਿਹਾ, ਗੇਮ ਦੇ ਵਿੱਚ ਸੁਧਾਰ ਕਰ ਰਿਹਾ ਤੇ ਮੈਡਲ ਲੈ ਕੇ ਆ ਰਿਹਾ। ਇਹ ਸਭ ਤੋਂ ਵੱਡੀ ਉਦਾਹਰਨ ਹੋ ਸਕਦੀ ਆ ਕਿ ਜੇਕਰ ਕਿਸੇ ਨੇ ਅੱਜ ਦੇ ਸਮੇਂ ਦੇ ਵਿੱਚ ਪਲੇਅਰ ਬਣਨਾ ਜਾਂ ਕੋਈ ਸੋਚ ਰਿਹਾ ਕਿ ਮੈਂ ਅੱਗੇ ਆਉਣਾ, ਤਾਂ ਇਹਨਾਂ ਬੱਚਿਆਂ ਤੋਂ ਸਿੱਖਣ ਨੂੰ ਮਿਲ ਸਕਦਾ।
ਬਿਲਕੁਲ ਸਰ, ਬਿਲਕੁਲ। ਦੇਖੋ ਕਿ ਉਹ ਇੱਕ ਗਰੀਬ ਫੈਮਿਲੀ ਤੋਂ ਉੱਠ ਕੇ ਇੰਨਾ ਕੁਝ ਕਰਨਾ, ਅਚੀਵ ਕਰਨਾ। ਹੁਣ ਮੇਰੇ ਕੋਲ ਕਈ ਗਰਲਜ਼ ਨੇ ਜਿਨ੍ਹਾਂ ਦੇ ਪੇਰੈਂਟਸ ਸਪੋਰਟ ਨਹੀਂ ਕਰਦੇ ਸੀ, ਜਦ ਉਹਨਾਂ ਨੇ ਮੈਡਲ ਆਏ, ਉਹਨਾਂ ਨੇ ਮਿਹਨਤ ਕਰੀ, ਅੱਜ ਉਹਨਾਂ ਦੇ ਪੇਰੈਂਟਸ ਵੀ ਸਪੋਰਟ ਕਰ ਰਹੇ ਆ। ਔਰ ਦੂਜੀ ਗੱਲ, ਕਰਾਟੇ ਇਕੱਲੀ ਕਰਾਟੇ ਗੇਮ ਨਹੀਂ ਹੈ, ਗਰਲਜ਼ ਦੇ ਲਈ ਸੈਲਫ ਡਿਫੈਂਸ ਤੋਂ ਬਹੁਤ ਸਟਰੋਂਗ ਗੇਮ ਹੈ। ਜੇ ਗਰਲਜ਼ ਚਾਹਣ ਤਾਂ ਸੈਲਫ ਡਿਫੈਂਸ ਸਿੱਖ ਕੇ ਆਪਣਾ ਬਚਾਅ ਕਰ ਸਕਦੀਆਂ, ਸਮਾਜ ਦੇ ਵਿੱਚ ਕ੍ਰਾਈਮ ਰੋਕ ਸਕਦੀਆਂ ਨੇ। ਸੋ ਮੇਰੀ ਇੱਕ ਇਹੀ ਥੋਟ ਹੈ ਕਿ ਰੱਬ ਕਰੇ ਕਿ ਇਹ ਭੈਣਾਂ ਨੂੰ ਇੰਨਾ ਕੁ ਸਟਰੋਂਗ ਕਰਦਾ ਕਿ ਇਹ ਚਾਰ ਬੰਦਿਆਂ ਨੂੰ ਜਾ ਕੇ ਹਿਫਾਜ਼ਤ ਕਰਨ, ਆਪਣੀ ਹਿਫਾਜ਼ਤ ਕਰਨ, ਹੋਰਾਂ ਦੀ ਹਿਫਾਜ਼ਤ ਕਰਨ ਔਰ ਇੱਕ ਅੱਛਾ ਮੈਸੇਜ ਸਮਾਜ 'ਚ ਜਾਵੇ। ਅੱਜ ਕੱਲ੍ਹ ਦੇਖੋ ਕਿੰਨੇ ਨਸ਼ੇ 'ਚ, ਦਲਦਲ 'ਚ ਫਸੇ ਹੋਏ ਨੇ ਨੌਜਵਾਨ। ਆਹ ਛੋਟੇ ਬੱਚੇ ਨੇ, ਮੈਂ ਕਹੂੰਗਾ ਦੇਖੋ ਆਹ 7-7, 8-8 ਸਾਲ ਦੇ ਬੱਚੇ ਨੇ। ਜੇ ਆਪਾਂ ਇਹਨਾਂ ਨੂੰ ਹੁਣ ਅੱਗੇ ਵਧਾਵਾਂਗੇ, ਤਾਂ ਇਹ ਅੱਗੇ ਸਮਾਜ 'ਚ ਇੱਕ ਚੰਗਾ ਮੈਸੇਜ ਛੱਡਣਗੇ। ਸੋ ਇਹਨਾਂ ਨੂੰ ਸਹਾਰੇ ਦੀ ਲੋੜ ਸੀ। ਅੱਜ ਮੈਂ ਧੰਨਵਾਦ ਕਰਦਾ ਮੈਡਮ ਦਾ ਕਿ ਉਹਨਾਂ ਨੇ ਮੇਰੇ ਇੱਕ ਕਹੇ ਤੇ ਉਹਨਾਂ ਨੇ ਮੇਰੀ ਹੈਲਪ ਕਰੀ।
ਜੀ ਤਰੁਣ, ਇੱਕ ਚੀਜ਼ ਹੋਰ ਜਾਣਨਾ ਚਾਹੂੰਗਾ, ਇਸ ਗੇਮ ਦੀ ਜੇਕਰ ਗੱਲ ਕਰਾਂ, ਕਿੰਨਾ ਕੁ ਖਰਚਾ ਆਉਂਦਾ ਜੀ ਇਸ ਗੇਮ ਦੇ ਵਿੱਚ? ਤੇ ਮੰਨ ਲਓ ਅਗਰ ਕਿਸੇ ਨੇ ਕਿਤੇ ਕੰਪੀਟੀਸ਼ਨ ਦੇ ਲਈ ਜਾਣਾ ਵਾ, ਪਹਿਲਾਂ ਤਾਂ ਡਾਈਟ ਦਾ ਜਾਂ ਇਕਵਿਪਮੈਂਟਸ ਦੀ ਗੱਲ ਕਰ ਲਈਏ ਤਾਂ ਸਹੂਲਤਾਂ ਦੇ ਉੱਪਰ ਕਾਫੀ ਖਰਚਾ ਆਉਂਦਾ, ਫਿਰ ਜੇਕਰ ਕਿਸੇ ਟੂਰਨਾਮੈਂਟ ਦੇ ਵਿੱਚ ਹਿੱਸਾ ਲੈਣਾ ਤਾਂ ਕਿੰਨਾ ਕੁ ਖਰਚਾ ਜਿਹੜਾ ਇੱਕ ਪਲੇਅਰ ਦਾ ਆਉਂਦਾ?
ਦੇਖੋ ਸਰ, ਜੇ ਨੈਸ਼ਨਲ ਹੈ, ਛੋਟਾ ਮੋਟਾ ਖਰਚਾ ਹੁੰਦਾ, 5 ਤੋਂ 7 ਹਜ਼ਾਰ ਇੱਕ ਪਲੇਅਰ ਦਾ ਲੱਗਦਾ, ਕਿਉਂਕਿ 4 ਦਿਨ ਦੀ ਨੈਸ਼ਨਲ ਹੁੰਦੀ ਹੈ, ਉਹਦੀ ਐਂਟਰੀ ਫੀਸਿਸ ਹੁੰਦੀਆਂ ਨੇ, ਕਈ ਵਾਰ ਫ੍ਰੀ ਵੀ ਹੁੰਦੀਆਂ ਨੇ। ਬਟ ਜਿਹੜਾ ਇੰਟਰਨੈਸ਼ਨਲ ਟੂਰ ਲੱਗਦਾ, ਉਹ 'ਚ ਘੱਟੋ ਘੱਟ ਮੇਰਾ ਹੁਣ ਜਿਵੇਂ ਮੈਂ ਖੇਡ ਕੇ ਆਇਆ US last time, ਮੇਰਾ 3 ਲੱਖ ਰੁਪਏ ਲੱਗਿਆ ਸੀ।
3 ਲੱਖ ਰੁਪਏ।
ਹਾਂਜੀ, ਤੇ ਹੁਣ ਮੈਂ ਖੇਡ ਕੇ ਆਇਆ ਆਪਣਾ ਸਾਊਥ ਅਫਰੀਕਾ ਕਾਮਨਵੈਲਥ, ਉੱਥੇ ਮੇਰਾ 2.5 ਲੱਖ ਰੁਪਏ ਲੱਗਿਆ ਸੀਗਾ, ਜਿਹ 'ਚੋਂ ਮੇਰੀ ਟਿਕਟਾਂ ਸਪਾਂਸਰ ਮੈਡਮ ਨੇ ਕਰੀਆਂ।
ਜੀ। ਅੱਛਾ, ਜੇਕਰ ਮੰਨ ਲਓ ਡਾਈਟ ਦੀ ਗੱਲ ਕਰੀਏ ਤਾਂ ਇਸ ਗੇਮ ਦੇ ਲਈ, ਕਿਉਂਕਿ ਸਰੀਰ ਦੇ ਵਿੱਚ ਜ਼ੋਰ ਹੋਣਾ ਜ਼ਰੂਰੀ ਆ, ਤਾਂ ਡਾਈਟ ਵੀ ਵਧੀਆ ਚਾਹੀਦੀ ਆ। ਡਾਈਟ ਕੀ ਹੈ, ਉਸ ਦੇ ਵਿੱਚ ਕਿੰਨਾ ਕੁ ਖਰਚਾ ਆਉਂਦਾ ਵਾ ਜਾਂ ਕਿੰਨੀ ਕੁ ਇੱਕ ਦਿਨ ਦੀ ਆਪਾਂ ਕਹਿ ਲਈਏ ਕਿ ਮਹਿੰਗੀ ਡਾਈਟ?
ਸਰ ਦੇਖੋ, ਇਹਨਾਂ ਫੈਮਲੀਆਂ ਦੇ ਬੱਚਿਆਂ ਨੂੰ ਡਾਈਟ ਛੱਡੋ, ਜੇ ਦੋ ਟਾਈਮ ਦੀ ਰੋਟੀ ਵੀ ਮਿਲ ਜਾਵੇ ਉਹ ਬੜੀ ਗੱਲ ਹੈ। ਸੋ ਮੈਮ ਦਾ ਮੈਂ ਇਹ ਵੀ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਬੱਚਾ ਅੱਜ ਗਰੀਬੀ 'ਚ ਗੇਮ ਕਰ ਰਿਹਾ ਨਾ, ਮੇਰੇ ਤੋਂ ਲਿਖਾ ਲਓ, ਜਦੋਂ ਆਪਣੀ ਉਮਰ 'ਚ ਆਊਗਾ ਗਰੀਬ ਨਹੀਂ ਰਹੂ। ਗਰੀਬੀ ਕੱਟਣੀ ਵੀ ਬਹੁਤ ਜ਼ਰੂਰੀ ਹੈ। ਠੋਕਰਾਂ ਪੈਂਦੀਆਂ ਨਾ, ਫਿਰ ਬੰਦੇ ਨੂੰ ਪਤਾ ਲੱਗਦਾ ਗਰੀਬੀ ਕੀ ਹੈ। ਕਈ ਲੋਕ ਤਾਂ ਮਜ਼ਾਕ ਉਡਾਉਂਦੇ ਆ, ਸਿਰਫ ਕਮੈਂਟ ਕਰਕੇ ਕਹਿ ਦਿੰਦੇ ਆ ਕਿ ਇਹ ਮਜ਼ਾਕ ਕਰਦਾ, ਇਹ ਕਰਦਾ, ਉਹ ਕਰਦਾ, ਬਟ ਜਿਹਨੂੰ ਹੰਡਾਈ ਹੁੰਦੀ ਹੈ ਨਾ, ਉਹਨੂੰ ਪਤਾ ਲੱਗਦਾ। ਤੁਸੀਂ ਇਹ ਬੱਚੇ ਨੂੰ ਪੁੱਛ ਲਓ, ਕਈਆਂ ਨੇ ਸਵੇਰੇ ਦਾ ਨਾਸ਼ਤਾ ਤੱਕ ਨਹੀਂ ਕਰਿਆ ਹੋਣਾ, ਉਰੇ ਆ ਕੇ ਰੋਟੀ ਖਾਧੀ ਹੋਣੀ ਹੈ।
ਅੱਜ ਦੀ?
ਹਾਂ, ਇਹ ਜਿਹੇ ਬੱਚੇ ਗਰੀਬ ਨੇ। ਸੋ ਮੈਂ ਸਹਾਰਾ ਬਣ ਰਿਹਾ, ਮੈਂ ਕੋਈ ਗਲਤ ਕੰਮ ਨਹੀਂ ਕਰ ਰਿਹਾ। ਦੇਖੋ, ਸਪੋਰਟ ਕਰਿਆ ਕਰੋ, ਬਰਾਬਰੀ ਕਰਿਆ ਕਰੋ, ਕਿਸੇ ਬਾਰੇ ਗਲਤ ਨਾ ਬੋਲਿਆ ਕਰੋ, ਮੈਂ ਤਾਂ ਇਹੀ ਕਹੂੰਗਾ। ਬਾਕੀ ਮੇਰੇ ਭਰਾਵਾਂ ਦਾ ਵੀ ਦਿਲੋਂ ਧੰਨਵਾਦ, NRI ਭਰਾਵਾਂ ਦਾ, ਮੇਰੇ ਮੀਡੀਆ ਭਰਾਵਾਂ ਦਾ ਖਾਸ ਕਰਕੇ ਦਿਲੋਂ ਧੰਨਵਾਦ, ਜਿਨ੍ਹਾਂ ਨੇ ਮੈਨੂੰ ਸਪੋਰਟ ਕਰੀ, ਚੱਕਿਆ, ਤੇ ਅੱਜ ਮੈਂ ਇਸ ਕਾਬਲ ਹਾਂ ਕਿ ਮੈਂ ਚਾਰ ਦੀਪਕ ਹੋਰ ਜਲਾ ਰਿਹਾ ਆਪਣੇ ਵਰਗੇ, ਤਾਂ ਕਿ ਉਹ ਸਮਾਜ ਦੇ ਵਿੱਚ ਅੱਛਾ ਮੈਸੇਜ ਦੇ।
ਜੀ। ਅੱਛਾ ਤਰੁਣ ਜੀ, ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗਾ, ਜੇਕਰ ਸਪੋਰਟ ਕਰਨ ਵਾਲਿਆਂ ਦੀ ਗੱਲ ਕਰੀਏ, ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੇ ਲੋਕਾਂ ਨੇ ਤੁਹਾਡੀ ਸਪੋਰਟ ਕੀਤੀ ਆ, ਤਾਂ ਕਿੰਨੇ ਕੁ ਲੋਕ ਨੇ ਜਿਨ੍ਹਾਂ ਕੋਲ ਤੁਸੀਂ ਗਏ, ਜਿਨ੍ਹਾਂ ਨੇ ਪਹਿਲੇ ਇੱਕ ਵਾਰ ਦੇ ਵਿੱਚ ਹੀ ਤੁਹਾਨੂੰ ਮੰਨ ਲਓ ਹਾਂ ਹਾਂ ਦਾ ਹੁੰਗਾਰਾ ਭਰਿਆ ਕਿ ਹਾਂਜੀ ਅਸੀਂ ਤੁਹਾਡੀ ਸਪੋਰਟ ਕਰਾਂਗੇ, ਜਾਂ ਕਿੰਨੀ ਕੁ ਵਾਰ ਅਜਿਹਾ ਹੋਇਆ ਕਿ ਨਿਰਾਸ਼ ਹੋ ਕੇ ਮੁੜਨਾ ਪਿਆ ਵਾ?
ਹਾਂ, ਕਈ ਨੇ ਸਰ, ਨਾਮ ਕਈ ਨੇ, ਬਟ ਹੁਣ ਮੈਂ ਨਹੀਂ ਲੈ ਸਕਦਾ। ਬਟ ਜਿਨ੍ਹਾਂ ਨੇ ਵੀ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਮਦਦ ਕਰੀ। ਸਟੀਲ ਮਿਲ ਲੁਧਿਆਣਾ ਨੇ ਮੈਨੂੰ 4 ਸਾਲ ਦਿੱਤੇ, ਮੈਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਨ, ਉਹਨਾਂ ਨੇ ਬੱਚਿਆਂ ਨੂੰ ਟਾਈਮ ਦਿੱਤਾ। ਸੋ ਚਲੋ ਠੀਕ ਹੈ, ਬਟ ਮੈਂ ਇਹੀ ਕਹੂੰਗਾ ਕਿ ਜਿੰਨੀ ਹੋ ਸਕੇ ਗੇਮਾਂ ਨੂੰ ਸਪੋਰਟ ਕਰੋ, ਕਿਉਂਕਿ ਗਿਣੀਆਂ ਚੁਣੀਆਂ ਹੀ ਗੇਮਾਂ ਰਹਿ ਗਈਆਂ। ਸੋ ਮੈਂ ਇੱਕ ਵਾਰ ਫੇਰ ਦੱਸਣਾ ਚਾਹੂੰਗਾ, ਦਿਲੋਂ ਧੰਨਵਾਦ ਵੀ ਕਰਨਾ ਚਾਹੂੰਗਾ ਸਕੂਲ ਦੇ ਪ੍ਰਿੰਸੀਪਲ ਸਾਹਿਬ ਦਾ ਆਪਣੇ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਉਰੇ ਹਾਂ, ਅਤੇ ਮੈਡਮ ਦਾ ਅਤੇ ਵਰਧਮਾਨ ਸਟੀਲ ਮਿਲ ਅਤੇ NRI ਭਰਾਵਾਂ ਦਾ, ਉਹਨਾਂ ਸਾਰਿਆਂ ਦਾ ਹੀ ਦਿਲੋਂ ਧੰਨਵਾਦ ਜਿਨ੍ਹਾਂ ਨੇ ਮੇਰੀ ਸਪੋਰਟ ਕਰੀ।
ਜੀ। ਜੀ ਬਿਲਕੁਲ ਜੀ। ਤਾਂ ਇਹ ਬੱਚੇ ਦੇਖ ਸਕਦੇ ਹੋ ਤੁਸੀਂ, ਇੱਥੇ ਬੱਚੇ ਜਿਹੜੇ ਉਹ ਖੜੇ ਹੋਏ ਆ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤਾਂ ਮੇਰੇ ਖਿਆਲ ਨਾਲ ਇਹ ਬੱਚੇ ਨੇ ਜਿਨ੍ਹਾਂ ਦਾ International ਦੇ ਵਿੱਚੋਂ ਮੈਡਲ ਆਇਆ ਵਾ।
ਹਾਂਜੀ, ਇਹਨਾਂ ਨੇ ਹੁਣ ਹੀ ਲਿਆ, ਪਿੱਛੇ ਕੱਲ੍ਹ ਹੀ ਮੈਡਲ ਆਏ ਨੇ ਇਹਨਾਂ ਦੇ।
ਜੀ
ਇਹ 'ਚ ਲੀਜ਼ਾ ਦਾ ਮੈਡਲ ਆਇਆ ਗੋਲਡ, ਇਹ ਅੱਗੇ ਜਾ ਰਹੀ ਹੈ ਸਟੇਟ ਖੇਡਣ।
ਜੀ
ਗਗਨਜੋਤ ਕੌਰ, ਇਹ ਵੀ International ਪਲੇਅਰ ਆ, ਉਹ ਵੀ International ਪਲੇਅਰ ਆ, ਇਹਦਾ ਵੀ ਮੈਡਲ ਆਇਆ ਕੱਲ੍ਹ। ਉਹ ਆਂਚਲ ਹੈ, ਇਹਦਾ ਵੀ ਗੋਲਡ ਆਇਆ, ਇਹ ਵੀ ਅੱਗੇ ਜਾ ਰਹੀ ਹੈ।
ਜੀ ਜੀ।
ਇਹਦਾ ਸਟੇਟ 'ਚ ਮੈਡਲ ਆਇਆ, ਇਹ ਵੀ ਅੱਗੇ ਜਾ ਰਹੀ ਹੈ। ਸੋ ਕਈ ਇਹੋ ਜਿਹੇ ਪਲੇਅਰ ਨੇ ਜਿਹੜੇ International ਤੱਕ ਖੇਡ ਚੁੱਕੇ ਨੇ।
ਜੀ
ਸੋ ਮੈਂ ਲੀਜ਼ਾ।
ਜੀ ਬਿਲਕੁਲ, ਤਾਂ ਆਪਾਂ ਗੱਲਬਾਤ ਵੀ ਕਰਾਂਗੇ। ਤਾਂ ਇਹ ਬੱਚੇ ਨੇ ਜੀ, ਦੇਖ ਸਕਦੇ ਹੋ। ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸਿਓ ਜੀ, ਪੂਰਾ ਨਾਮ ਕੀ ਹੈ ਤੇ ਕਿਹੜੀ ਕਲਾਸ ਹੈ ਤੁਹਾਡੀ?
ਮੇਰਾ ਨਾਮ, ਪੂਰਾ ਨਾਮ ਹੀ ਲੀਜ਼ਾ ਹੀ ਹੈ।
ਜੀ।
ਮੈਂ 10ਵੀਂ ਬੀ ਕਲਾਸ ਵਿੱਚ ਪੜ੍ਹਦੀ ਹਾਂ।
ਅੱਛਾ ਜੀ, ਏਜ ਕਿੰਨੀ ਹੈ ਤੁਹਾਡੀ?
ਮੇਰੀ 16 ਸਾਲ ਹੈ, ਹੁਣ ਮੈਂ 17 ਸਾਲ ਦੀ ਹੋ ਜਾਣਾ ਵਾ।
ਜੀ। ਜਿਹੜੀ ਗੇਮ ਤੁਸੀਂ ਇਹ ਕਰ ਰਹੇ ਹੋ, ਇਹ ਕਦੋਂ ਸ਼ੁਰੂਆਤ ਕੀਤੀ ਸੀਗੀ? ਕਿੰਨਾ ਕੁ ਟਾਈਮ ਹੋ ਗਿਆ ਇਸ ਗੇਮ ਨੂੰ ਖੇਡਦੇ ਹੋਏ ਤੁਹਾਨੂੰ?
ਮੈਂ 7th class ਤੋਂ ਆਪਣੀ ਗੇਮ ਸ਼ੁਰੂ ਕਰ ਦਿੱਤੀ ਸੀ, ਜੋ ਕਿ ਮੈਂ ਆਪਣੇ ਟੀਚਰਸ ਤੋਂ ਪੁੱਛਿਆ ਸੀਗਾ, ਮੰਮੀ ਪਾਪਾ ਤੋਂ ਪੁੱਛਿਆ ਸੀਗਾ, ਅਤੇ ਉਸ ਤੋਂ ਬਾਅਦ ਮੈਨੂੰ ਲਗਭਗ 4 ਸਾਲ ਹੋ ਗਏ ਨੇ ਗੇਮ ਕਰਦੇ।
ਜੀ। ਫੈਮਿਲੀ ਦੀ ਕਿੰਨੀ ਕੁ ਸਪੋਰਟ ਮਿਲੀ ਸੀ ਜਦੋਂ ਸ਼ੁਰੂਆਤ ਦੇ ਵਿੱਚ ਸੋਚਿਆ ਸੀ ਕਿ ਇਸ ਗੇਮ ਦੇ ਵੱਲ ਆਉਣਾ ਵਾ?
ਜਦੋਂ ਮੈंने ਸ਼ੁਰੂ ਕੀਤਾ ਸੀਗਾ, ਉਦੋਂ ਤਾਂ ਮੇਰੇ ਪਰਿਵਾਰ ਕਹਿੰਦਾ ਸੀਗਾ ਕਿ ਨਾ ਨਹੀਂ, ਨਾ ਕਰ। ਤਾਂ ਫਿਰ ਜਦੋਂ ਮੇਰਾ ਪਹਿਲਾ ਮੈਡਲ ਆਇਆ ਸੀ, ਸਿਲਵਰ ਮੈਡਲ, ਤਾਂ ਉਹਦੇ ਨਾਲ ਉਹ ਬਹੁਤ ਖੁਸ਼ ਹੋਏ ਸੀਗੇ ਜਿਸ ਨਾਲ, ਅਤੇ ਫਿਰ ਅੱਗੇ ਉਹਨਾਂ ਨੇ ਮੈਨੂੰ ਸਪੋਰਟ ਕੀਤਾ, ਫਿਰ ਅੱਗੇ ਮੈਨੂੰ ਸਟੇਟ ਵਾਸਤੇ ਭੇਜਿਆ, ਉੱਥੇ ਮੇਰਾ ਗੋਲਡ ਮੈਡਲ ਆਇਆ, ਤਾਂ ਉੱਥੋਂ ਦੀ ਮੇਰੀ ਸ਼ੁਰੂਆਤ ਅੱਗੇ ਵਧੀਆ ਰਹੀ ਸੀਗੀ, ਕਿਉਂਕਿ ਉੱਥੋਂ ਦੀ ਮੈਨੂੰ ਸਪੋਰਟ ਮਿਲਣੀ ਸ਼ੁਰੂ ਹੋ ਗਈ ਸੀਗੀ।
ਜੀ। ਜੀ। ਅੱਛਾ ਜੀ। ਜੀ, International ਮੈਡਲ ਵੀ ਹੈ ਤੁਹਾਡਾ?
ਹਾਂਜੀ।
ਜੀ, ਉਹ ਕਦੋਂ ਕਦੋਂ ਆਇਆ ਸੀ ਤੇ ਕਿੱਥੇ ਆਇਆ ਸੀਗਾ?
ਉਹ ਜਦੋਂ ਮੈਂ 8th class ਵਿੱਚ ਪੜ੍ਹਦੀ ਸੀਗੀ ਤਦ ਮੇਰਾ ਆਇਆ ਸੀਗਾ। ਉਹ I think 222 ਦੇ ਵਿੱਚ ਆਇਆ ਸੀਗਾ।
ਜੀ।
ਉਹ ਪੁਣੇ ਦੇ ਵਿੱਚ ਗਏ ਸੀ, ਉਦੋਂ ਆਇਆ ਸੀਗਾ ਮੇਰਾ।
ਅੱਛਾ ਜੀ, ਕਿੰਨੀ ਕੁ ਖੁਸ਼ੀ ਹੋਈ ਸੀ ਜਦੋਂ ਪਹਿਲਾ ਮੈਡਲ ਆਇਆ ਤੇ ਫਿਰ ਜਦੋਂ International ਮੈਡਲ ਲਿਆ? ਕਿਉਂਕਿ ਹਰ ਇੱਕ ਬੰਦਾ, ਹਰ ਇੱਕ ਖਿਡਾਰੀ ਚਾਹੁੰਦਾ ਵਾ ਕਿ ਜਦੋਂ ਕੋਈ ਵੀ ਗੇਮ ਹੋਵੇ, International ਤੌਰ ਤੇ ਮੈਡਲ ਆਵੇ ਨਾ, ਤਾਂ ਹਰ ਇੱਕ ਦੇ ਮਨ ਦੇ ਵਿੱਚ ਚਾਅ ਵੀ ਹੁੰਦਾ ਤੇ ਇੱਕ ਸੁਪਨਾ ਵੀ ਹੁੰਦਾ ਵਾ।
ਕਦੇ ਮੈਂ ਤਾਂ ਸੋਚਿਆ ਹੀ ਨਹੀਂ ਸੀਗਾ ਕਿ ਮੈਂ International ਕਦੇ ਪਲੇਅਰ ਬਣੂੰਗੀ, ਤਾਂ ਮੈਨੂੰ International ਮੈਡਲ ਦੀ ਬਹੁਤ ਖੁਸ਼ੀ ਸੀਗੀ, ਬਹੁਤ ਚਾਅ ਸੀਗਾ। ਜਦ ਮੈंने ਫੋਨ ਕਰਕੇ ਆਪਣੇ ਮੰਮੀ ਪਾਪਾ ਨੂੰ ਦੱਸਿਆ ਕਿ ਮੇਰਾ International 'ਚ ਗੋਲਡ ਮੈਡਲ ਆਇਆ, ਉਹ ਇੰਨੇ ਜ਼ਿਆਦਾ ਖੁਸ਼ ਹੋਏ ਕਿ ਮੇਰੇ ਪਾਪਾ ਨੇ ਸਾਰੇ ਕਿਤੇ ਮਿਠਾਈਆਂ ਵੰਡਾਈਆਂ ਸੀਗੀਆਂ।
ਅੱਛਾ, ਪਹਿਲਾਂ ਕਹਿ ਰਹੇ ਸੀ ਕਿ ਇਸ ਗੇਮ ਦੇ ਵੱਲ ਨਾ ਜਾਓ, ਫਿਰ ਉਸ ਤੋਂ ਬਾਅਦ ਮਠਿਆਈਆਂ ਵੰਡੀਆਂ।
ਹਾਂਜੀ। ਹਾਂਜੀ, ਅਤੇ ਉਹ ਬਹੁਤ ਖੁਸ਼ ਹੋਏ ਸੀਗੇ, ਤਾਂ ਫਿਰ ਉੱਧਰੋਂ ਮੇਰੀ ਗੇਮ ਦੀ ਲਾਈਫ ਬਹੁਤ ਜ਼ਿਆਦਾ ਵਧੀਆ ਹੋਣ ਲੱਗ ਗਈ ਸੀ।
ਜੀ। ਅੱਛਾ, ਪਰਿਵਾਰ ਦੇ ਬਾਰੇ ਜੇਕਰ ਜਾਣਨਾ ਮੈਂ ਥੋੜ੍ਹਾ ਜਿਹਾ ਚਾਹੁੰਦਾ ਵਾਂ ਕਿ ਪਰਿਵਾਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਵਾ? ਘਰ ਦੇ ਵਿੱਚ ਕਮਾਈ ਕਰਨ ਵਾਲੇ ਫਾਦਰ ਸਾਹਿਬ ਨੇ ਜਾਂ ਕੋਈ ਹੋਰ ਵੀ ਉਹਨਾਂ ਦੇ ਨਾਲ ਸਹਾਰਾ ਲਾਉਣ ਵਾਲਾ ਹੈ?
ਨਹੀਂ, ਵੈਸੇ ਤਾਂ ਮੇਰੇ ਪਾਪਾ ਹੈਗੇ ਆ, ਉਹ ਫਰੂਟਸ ਦੀ ਰੇਹੜੀ ਲਗਾਉਂਦੇ ਨੇ ਜੋ ਕਿ।
ਜੀ। ਅੱਛਾ ਜੀ।
ਅਤੇ ਮੇਰੇ ਘਰ ਦੀ ਹਾਲਤ ਇੰਨੀ ਬੁਰੀ ਹੋ ਗਈ ਸੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਆਪਣਾ ਮੇਰਾ ਬ੍ਰਦਰ ਹੈਗਾ ਜੋ, ਉਹਨੇ ਵੀ 10th ਤੋਂ ਬਾਅਦ ਆਪਣੀ ਪੜ੍ਹਾਈ ਛੱਡਤੀ ਸੀਗੀ ਜੋ ਕਿ, ਤਾਂ ਫਿਰ ਉਹ ਵੀ ਪਾਪਾ ਨਾਲ ਕੁਛ ਹੈਲਪ ਕਰਾ ਦਿੰਦਾ ਹੈਗਾ ਵਾ, ਥੋੜ੍ਹੀ ਬਹੁਤ ਕਰਾਉਂਦਾ, ਜ਼ਿਆਦਾ ਨਹੀਂ ਹੋ ਪਾਉਂਦੀ, ਤਾਂ ਬਸ ਉਹੀ ਚੱਲਦਾ ਗੁਜ਼ਾਰਾ।
ਅੱਛਾ। ਅੱਛਾ, ਜਦੋਂ ਪਤਾ ਲੱਗਿਆ ਸੀ ਕਿ ਤਰੁਣਵੀਰ ਹੁਣੀ ਤੁਹਾਡੀ ਇਸ ਤਰੀਕੇ ਹੈਲਪ ਕਰਨਗੇ, ਕੋਚਿੰਗ ਦੇਣਗੇ ਤੁਹਾਨੂੰ, ਤਾਂ ਕਿੰਨਾ ਕੁ ਮਨ ਨੂੰ ਚਾਅ ਚੜ੍ਹਿਆ ਸੀ ਜਾਂ ਕਿੰਨੀ ਕੁ ਖੁਸ਼ੀ ਹੋਈ ਸੀ ਕਿ ਇਸ ਤਰੀਕੇ ਜਿਹੜਾ ਬੰਦਾ ਖੁਦ ਅਜੇ ਹਾਲਾਤਾਂ ਦੇ ਨਾਲ ਲੜ ਰਿਹਾ ਵਾ, ਉਹ ਤੁਹਾਡੇ ਲਈ ਅੱਗੇ ਆਇਆ ਵਾ, ਤੁਹਾਡੀ ਹੈਲਪ ਕਰਨ ਲਈ ਅੱਗੇ ਆਇਆ ਵਾ?
ਮੈਨੂੰ ਤਾਂ ਬਹੁਤ ਵਧੀਆ ਲੱਗਿਆ ਸੀਗਾ, ਕਿਉਂਕਿ ਜਿਵੇਂ ਸਰ ਕਹਿੰਦੇ ਨੇ ਕਿ ਅਸੀਂ ਇਹਨਾਂ ਹਾਲਾਤਾਂ ਤੋਂ ਆਏ ਹੈਗੇ ਹਾਂ, ਤਾਂ ਮੈਂ ਵੀ ਚਾਹੁੰਦੀ ਹਾਂ ਕਿ ਮੈਂ ਵੀ ਇਹਨਾਂ ਹਾਲਾਤਾਂ ਤੋਂ ਲੜ ਕੇ ਉਹਨਾਂ ਦੇ ਵਰਗਾ ਅੱਗੇ ਪਲੇਅਰ ਬਣਾ।
ਬਿਲਕੁਲ ਜੀ, ਤਾਂ ਇਹ ਬੱਚੇ ਨੇ ਦੇਖ ਸਕਦੇ ਹੋ। ਤਾਂ ਮੈਂ ਜ਼ਰੂਰ ਤੁਹਾਡੇ ਤੋਂ ਵੀ ਜਾਨਣਾ ਚਾਹਾਂਗਾ, ਤਾਂ ਤੁਹਾਡਾ ਜਿਹੜਾ ਮੈਡਲ ਹੈ ਪਹਿਲਾਂ ਤੋਂ ਦੱਸੋ, ਕੱਲ੍ਹ ਮੈਡਲ ਆਇਆ ਕਿ ਜੀ, ਕਿਹੜਾ ਮੈਡਲ ਆਇਆ ਤੁਹਾਡਾ?
ਸਿਲਵਰ।
ਸਟੇਟ ਦੇ ਵਿੱਚੋਂ ਆਇਆ?
ਡਿਸਟ੍ਰਿਕਟ ਸੀਗਾ।
ਡਿਸਟ੍ਰਿਕਟ ਦੇ ਵਿੱਚੋਂ। ਹੁਣ ਤੁਸੀਂ ਸਟੇਟ ਦੇ ਲਈ ਖੇਡਣ ਜਾਣਾ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਨੇ ਕਿ ਤੁਹਾਡਾ ਮੈਡਲ ਆਇਆ, ਤੇ ਉਮੀਦ ਕਰਦੇ ਹਾਂ ਕਿ ਹੁਣ ਤੁਸੀਂ ਸਟੇਟ ਲੈਵਲ ਤੇ ਵੀ ਮੈਡਲ ਜਿੱਤੋਗੇ, ਫਿਰ ਨੈਸ਼ਨਲ ਤੇ ਫਿਰ ਇਹਨਾਂ ਦੇ ਵਾਂਗ ਇੰਟਰਨੈਸ਼ਨਲ ਦੇ ਵਿੱਚ ਮੈਡਲ ਜਿੱਤੋਗੇ।
ਹਾਂਜੀ।
ਜੀ। ਅੱਛਾ, ਇੱਕ ਚੀਜ਼ ਹੋਰ ਦੱਸੋ, ਕਿੰਨਾ ਟਾਈਮ ਪ੍ਰੈਕਟਿਸ ਕਰਦੇ ਹੋ ਇੱਥੇ? ਤੇ ਸਕੂਲ ਜਿੱਦਾਂ ਮੈਂ ਦੇਖ ਰਿਹਾ ਤੁਸੀਂ ਯੂਨੀਫਾਰਮ ਵੀ ਪਾਈ ਹੋਈ ਹੈ ਨਾ, ਤਾਂ ਸਕੂਲ ਮੈਨੂੰ ਲੱਗਦਾ ਸ਼ਾਇਦ ਡਬਲ ਸ਼ਿਫਟ ਲੱਗਦੀ ਹੈ ਇੱਥੇ, ਤਾਂ ਕਿੰਨਾ ਟਾਈਮ ਫਿਰ ਸਕੂਲ ਤੋਂ ਬਾਅਦ ਇੱਥੇ ਪ੍ਰੈਕਟਿਸ ਕਰਦੇ ਹੋ?
ਅਸੀਂ ਸਕੂਲ ਤੋਂ ਬਾਅਦ 5 ਵਜੇ ਸਟਾਰਟ ਹੋ ਜਾਂਦੀ ਹੈ ਇੱਥੇ ਪ੍ਰੈਕਟਿਸ, 6, 6:30 ਵਜੇ ਤੱਕ ਅਸੀਂ ਇੱਥੇ ਹੁੰਦੇ ਹਾਂ।
ਹੂੰ। 1 ਤੋਂ 1.5 ਘੰਟਾ।
ਹਾਂਜੀ।
ਅੱਛਾ, ਫਿਰ ਉਸ ਤੋਂ ਬਾਅਦ ਡਾਈਟ ਵਗੈਰਾ ਦਾ ਪ੍ਰਬੰਧ ਕਿੱਦਾਂ ਹੁੰਦਾ ਵਾ? ਘਰ ਦੇ ਹੈਲਪ ਕਰਦੇ ਆ ਜਾਂ ਜੋ ਨਾਰਮਲ ਆਪਣੇ ਘਰ ਦੇ ਵਿੱਚ ਰੋਟੀ ਪਾਣੀ ਬਣਦਾ ਉਹੀ ਖਾ ਕੇ ਗੁਜ਼ਾਰਾ ਕਰਨਾ ਪੈ ਰਿਹਾ ਹਾਲੇ?
ਨਹੀਂ, ਘਰਦੇ ਵੀ ਹੈਲਪ ਕਰਦੇ ਆ, ਸਰ ਵੀ ਬਹੁਤ ਹੈਲਪ ਕਰਦੇ ਆ ਸਾਡੀ, ਬਸ।
ਹੂੰ ਹੂੰ ਜੀ। ਅੱਛਾ, ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਹੁਣ Act Humane NGO ਦੇ ਵੱਲੋਂ ਤੁਹਾਡੀ ਹੈਲਪ ਕੀਤੀ ਜਾ ਰਹੀ ਆ, ਉਹਨਾਂ ਦੇ ਵੱਲੋਂ ਇੱਕ ਕੰਟਰੈਕਟ ਸਾਈਨ ਕੀਤਾ ਗਿਆ ਵਾ, ਤਾਂ ਕਿੰਨਾ ਕੁ ਮਨ ਨੂੰ ਇੱਕ ਕਹਿ ਲਈਏ ਕਿ ਖੁਸ਼ੀ ਹੈ ਜਾਂ ਕੀ ਤੁਹਾਡੇ ਮਨ ਦੇ ਵਿੱਚ ਚੱਲ ਰਿਹਾ ਵਾ ਇਸ ਤਰੀਕੇ ਦੀ ਹੈਲਪ ਨੂੰ ਲੈ ਕੇ, ਜਾਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਜੇਕਰ ਕੋਈ ਹੋਰ ਹੈਲਪ ਕਰਨਾ ਚਾਹੁੰਦਾ ਹੋਵੇ?
ਜਿਹੜੀ ਤੁਸੀਂ NGO start ਕੀਤੀ ਹੈ, ਉਹਦੇ ਵਾਸਤੇ ਬਹੁਤ ਬਹੁਤ thank you ਕਿ ਜਿੰਨੇ ਵੀ ਹੋਰ ਵੀ ਸਟੂਡੈਂਟਸ ਨੇਗੇ ਜਿਨ੍ਹਾਂ ਨੇ ਆਪਣੀ ਕਿਸੇ ਵੀ ਗੇਮ ਦੇ ਬਾਰੇ ਸੋਚਿਆ ਗਾ, ਉਹਨਾਂ ਲਈ ਹੈਲਪ ਹੋ ਜਾਂਦੀ ਹੈ ਅਤੇ ਉਹਨਾਂ ਨੇ ਸਰ ਦੀ ਵੀ ਬਹੁਤ ਹੈਲਪ ਕੀਤੀ ਹੈ, ਉਹਦੇ ਵਾਸਤੇ ਵੀ thank you.
ਜੀ। ਹੂੰ।
ਸਾਡੀ ਵੀ ਹੈਲਪ ਕਰ ਰਹੇ ਨੇ ਉਹ ਵੀ, ਉਹਦੇ ਵਾਸਤੇ ਵੀ ਬਹੁਤ thank you.
ਜੀ। ਬਿਲਕੁਲ। ਅੱਛਾ ਜੀ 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 ਜੀ।
ਮੈਂ ਵੀ ਬੋਲਣਾ ਚਾਹੂੰਗੀ ਇਸ ਬਾਰੇ। ਜਿਵੇਂ ਤੁਸੀਂ ਕਿਹਾ ਕਿ ਨਹੀਂ NGO ਸ਼ੁਰੂ ਹੋਇਆ ਹੈਗਾ ਵੈ, ਉਸ ਲਈ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਅਸੀਂ ਇਹ ਡਰਦੇ ਰਹੇ ਸੀ ਕਿ ਨਾ ਜਦ ਸਰ ਚਲੇ ਜਾਣਗੇ ਸਾਡਾ ਕੀ ਬਣੂਗਾ, ਸਾਡੀ ਗੇਮ ਛੁੱਟ ਜਾਊਗੀ, ਸਾਨੂੰ ਅੱਗੇ ਕੋਈ ਸਪੋਰਟ ਕਰੂਗਾ ਕਿ ਨਹੀਂ ਕਰੂਗਾ ਇਸ ਬਾਰੇ।
ਹੂੰ
ਅਤੇ ਫਿਰ ਮੈਨੂੰ ਇਹ ਚਾਅ ਸੀਗਾ ਕਿ ਸਰ ਦਾ ਅੱਗੇ ਹੋਰ ਕਰੀਅਰ ਵਧੇ, ਸਰ ਸਾਡੇ ਨਾਲ ਹਮੇਸ਼ਾ ਰਹਿਣ, ਕਿ ਸਾਡਾ ਵੀ ਕਰੀਅਰ ਬਣ ਜਾਵੇ ਅੱਗੇ ਤੱਕ।
ਹੂੰ
ਤਾਂ ਮੈਂ ਮੈਮ ਦਾ ਵੀ ਧੰਨਵਾਦ ਕਰੂੰਗੀ ਕਿ ਉਹਨਾਂ ਨੇ ਤੁਹਾਨੂੰ ਸਰ ਨੂੰ ਭੇਜਿਆ ਜੋ ਇਹ ਐਕਟ ਸਟਾਰਟ ਕੀਤਾ।
ਜੀ ਬਿਲਕੁਲ। ਅੱਛਾ ਤਰੁਣ ਵੀਰੇ, ਜਿੱਦਾਂ ਇਹਨਾਂ ਨੇ ਜ਼ਿਕਰ ਕੀਤਾ ਨਾ ਕਿ ਤੁਸੀਂ ਅੱਗੇ ਜਾਵੋ, ਤੁਹਾਡਾ ਜਿਹੜਾ ਕਰੀਅਰ ਆ ਉਹ ਹੋਰ ਵਧੀਆ ਹੋਵੇ, ਕਹਿੰਦੇ ਸਾਨੂੰ ਚਾਅ ਹੋਏਗਾ। ਮੈਨੂੰ ਲੱਗਦਾ ਇਹ ਬਹੁਤ ਘੱਟ ਚੀਜ਼ਾਂ ਸੁਣਨ ਨੂੰ ਮਿਲਦੀਆਂ ਕਿ ਏਜ ਦੇ ਹਿਸਾਬ ਨਾਲ ਮੈਂ ਗੱਲ ਕਰਾਂ ਨਾ, ਜਿੰਨੀ ਕਿ ਇਹਨਾਂ ਦੀ ਏਜ ਆ ਉਸ ਹਿਸਾਬ ਨਾਲ ਬਹੁਤ ਵੱਡੀ ਗੱਲ ਇਹਨਾਂ ਨੇ ਕੀਤੀ ਆ ਕਿ ਤੁਸੀਂ ਅੱਗੇ ਜਾਓਗੇ ਕਹਿੰਦੇ ਤਾਂ ਸਾਨੂੰ ਹੋਰ ਸਹਾਰਾ ਮਿਲੇਗਾ।
ਜੀ ਜੀ। ਦੇਖੋ ਭਾਜੀ, ਪਤਾ ਕੀ ਹੈ, ਭੈਣਾਂ ਨੇ ਛੋਟੀਆਂ, ਜੇ ਕਹਿੰਦੇ ਨੇ ਕਿ ਇਹੀ ਮੇਰੀ ਕਮਾਈ ਹੈ, ਮੈਨੂੰ ਇੱਕ ਕਹਿੰਦੇ ਨੇ ਪੈਸਾ ਕਮਾਈ ਹੁੰਦੀ ਹੈ, ਨਹੀਂ, ਮੈਂ ਪੈਸਾ ਨਹੀਂ ਕਮਾਉਣਾ ਚਾਹੁੰਦਾ, ਇਹੀ ਮੇਰੀ ਕਮਾਈ ਹੈ।
ਹੂੰ ਪਿਆਰ ਕਮਾਈ ਹੈ।
ਜੀ, ਬਸ ਇਹ ਹੈ ਕਿ ਦੁਨੀਆ ਕੋ ਜਾਵਾਂ ਨਾ ਤੇ ਦੁਨੀਆ ਯਾਦ ਰੱਖੇਗੀ ਇੱਕ ਇਹੋ ਜਿਹਾ ਪਾਗਲ ਸੀਗਾ ਜਿਹਨੇ ਸਾਡੇ ਬੱਚੇ ਸੈੱਟ ਕਰ। ਤੇ ਮੈਂ ਇੱਕ ਹੋਰ ਵੀ ਗੱਲ ਕਹਿਣਾ ਚਾਹੂੰਗਾ, ਇਹ ਪੰਜਾਬ ਦਾ ਮਤਲਬ ਆਪਣੇ ਡਿਸਟ੍ਰਿਕਟ ਦਾ ਪਹਿਲੇ ਸਕੂਲ ਹੈ ਜਿੱਥੇ ਫ੍ਰੀ ਕਰਾਟੇ ਦੀ ਟ੍ਰੇਨਿੰਗ ਸਰਕਾਰੀ ਸਕੂਲ ਦੇ ਵਿੱਚ ਦੇ ਦੇ ਰਹੇ ਹਾਂ।
ਜੀ, ਮਤਲਬ ਕਿ ਹੋਰ ਕਿਸੇ ਸਕੂਲ 'ਚ ਇਸ ਤਰੀਕੇ ਪ੍ਰੈਕਟਿਸ ਨਹੀਂ ਹੁੰਦੀ?
ਨਹੀਂ, ਇੱਦਾਂ ਡੇਲੀ ਪ੍ਰੈਕਟਿਸ ਨਹੀਂ ਹੁੰਦੀ ਜਿਵੇਂ ਮੈਂ ਡੇਲੀ ਦੇ ਰਿਹਾ ਜੀ।
ਇਹ ਜਿਹੜਾ ਸਕੂਲ ਦੇ ਵਿੱਚ ਤੁਸੀਂ ਪ੍ਰੈਕਟਿਸ ਕਰ ਰਹੇ ਹੋ, ਇਹ ਸਕੂਲ ਦੇ ਵੱਲੋਂ ਤੁਹਾਨੂੰ ਅਲਾਉ ਕੀਤਾ ਗਿਆ, ਇੱਥੇ ਸਕੂਲ ਦਾ ਸਾਥ ਹੈ ਜਾਂ ਕਿਸ ਤਰੀਕੇ ਤੁਸੀਂ ਇੱਥੇ ਪ੍ਰੈਕਟਿਸ ਕਰਾ ਰਹੇ ਹੋ?
ਐਕਚੁਅਲੀ ਨਾ ਸਕੂਲ ਤੋਂ ਬਾਅਦ ਸਾਨੂੰ 1 ਘੰਟੇ ਦੀ ਪਰਮਿਸ਼ਨ ਸਰ ਨੇ ਦਿੱਤੀ ਹੋਈ ਹੈ ਤੇ ADC ਸਾਹਿਬ ਦੇ ਆਰਡਰ ਸੀਗੇ ਤੇ ਇਹਨਾਂ ਬੱਚਿਆਂ ਦੇ ਲਈ ਇਹਨਾਂ ਨੇ ਮਤਲਬ 1 ਘੰਟੇ ਦੀ, 1.5 ਘੰਟੇ ਦੀ ਪਰਮਿਸ਼ਨ ਦਿੱਤੀ ਹੈ। ਮੈਂ ਖੁਦ ਆਉਂਦਾ ਆਪਣੀ ਡਿਊਟੀ ਤੋਂ ਬਾਅਦ ਉਰੇ 5:15 ਤੋਂ 6:30 ਵਜੇ ਤੱਕ। ਤੇ ਜੇ ਕਿਸੇ ਹੋਰ ਵੀ ਬੱਚੇ ਨੇ ਉਰੇ ਆਉਣਾ, ਜ਼ਰੂਰੀ ਨਹੀਂ ਹੈ ਕਿ ਸਕੂਲ ਦਾ ਹੀ ਹੈ, ਕੋਈ ਹੋਰ ਵੀ ਆ ਸਕਦਾ।
ਕੋਈ ਵੀ ਕਿਸੇ ਵੀ ਮਤਲਬ ਕਿ ਏਰੀਏ ਦਾ ਹੋਵੇ, ਭਾਵੇਂ ਇੱਥੋਂ ਦਾ ਖੰਨੇ ਦਾ ਰਹਿਣ ਵਾਲਾ ਹੋਵੇ, ਭਾਵੇਂ ਕੋਈ ਬਾਹਰ ਦਾ ਰਹਿਣ ਵਾਲਾ ਹੋਵੇ, ਤਾਂ ਖੰਨੇ ਦੇ ਵਿੱਚ ਇਹ ਪ੍ਰੈਕਟਿਸ ਹੋ ਰਹੀ ਹੈ, ਜਿੱਦਾਂ ਵੀਰ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ। ਮੈਂ ਚਾਹੁੰਦਾ ਵੀਰ ਇੱਕ ਵਾਰੀ ਪੂਰਾ ਐਡਰੈਸ ਦੱਸ ਦਿਓ ਜੀ ਜ਼ਰੂਰ।
ਰਘਵੀਰ ਸਿੰਘ freedom fighter, PM Shri High School, Amloh Road, Khanna.
ਤੇ ਯਾਨੀ ਕਿ ਕੋਈ ਵੀ ਇੱਥੇ ਅਗਰ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਕੋਨੇ ਦੇ ਦੇਸ਼ ਤੋਂ ਆਉਣਾ ਚਾਹੁੰਦਾ ਵਾ, ਤੁਹਾਡੇ ਕੋਲ ਪ੍ਰੈਕਟਿਸ ਕਰਨਾ ਚਾਹੁੰਦਾ, ਤਾਂ ਬੇਝਿਜਕ ਇੱਥੇ ਆ ਸਕਦਾ।
Totally free of cost practice ਹੋਊਗੀ। ਸਿਰਫ ਉਹਨਾਂ ਦਾ ਆਉਣ ਜਾਣ ਦਾ ਜੋ ਕਿਰਾਇਆ ਉਹ ਆਪ ਪੇ ਕਰਨਗੇ, ਇੱਥੇ ਫ੍ਰੀ ਆਫ ਕੋਸਟ ਹੋਊਗੀ। ਔਰ ਇੱਥੇ ਦੀ ਗਰੰਟੀ ਮੇਰੀ ਆ, ਜਦ ਬੱਚਾ ਗੇਟ 'ਚ ਆ ਗਿਆ ਤਾਂ ਗਰੰਟੀ ਸਾਡੀ ਸ਼ੁਰੂ, ਬੱਚਾ ਗੇਟ ਤੋਂ ਬਾਹਰ ਗਿਆ, ਸਾਡੀ ਗਰੰਟੀ ਖਤਮ।
ਜੀ, ਫਿਲਹਾਲ ਡਾਈਟ ਦਾ ਕੋਈ ਪ੍ਰਬੰਧ ਕਰ ਰਹੇ ਹੋ ਜਾਂ ਹੋ ਰਿਹਾ ਕੋਈ ਹੱਲ ਉਸ ਦਾ?
ਮੈਂ ਗੱਲ ਕਰ ਰਿਹਾ ਕੰਪਨੀਜ਼ ਨਾਲ, ਕਿਸੇ ਨਾ ਕਿਸੇ ਤਰੀਕੇ ਇਹਨਾਂ ਦੀ ਡਾਈਟ ਸ਼ੁਰੂ ਕਰਾਈਏ, ਕਿਉਂਕਿ ਮੈਂ ਵੀ ਚਾਹੁੰਦਾ ਕਿ ਇਹ ਵਿਚਾਰੇ ਅੱਗੇ ਵਧਣ ਔਰ ਆਪਣੇ ਮਾਂ-ਬਾਪ ਦਾ ਸਹਾਰਾ ਬਣਨ। ਸਭ ਤੋਂ ਪਹਿਲਾਂ ਜੇ ਇਹ ਪੂਰੇ ਪੰਜਾਬ, ਪੂਰੇ ਇੰਡੀਆ ਦੇ ਬੱਚੇ ਨੇ, ਇਹ ਇਕੱਲੇ ਮੇਰੇ ਨਹੀਂ ਹੈ। ਜਿਹਦੇ ਇਹਨਾਂ 'ਚੋਂ ਇੱਕ ਅੱਧਾ ਵੀ ਏਸ਼ੀਆ ਓਲੰਪਿਕ 'ਚੋਂ ਵੀ ਮੈਡਲ ਲਿਆ ਤਾਂ ਮੈਨੂੰ ਵੀ ਗਰਵ ਹੋਊਗਾ, ਇਸ ਪੰਜਾਬ ਦੀ ਮਿੱਟੀ ਨੂੰ ਗਰਵ ਹੋਊਗਾ, ਜਿਹਨੂੰ ਲੋਕ ਕਹਿੰਦੇ ਕਿ ਇਹ ਨਸ਼ੇੜੀ ਧਰਤੀ ਆ। ਸੋ ਅੱਜ ਕੱਲ੍ਹ ਆਹ ਭੈਣਾਂ ਦੇਖ ਲਓ ਤੁਹਾਡੇ ਅੱਗੇ, ਇੰਟਰਨੈਸ਼ਨਲ ਗਰੀਬ ਫੈਮਿਲੀ ਤੋਂ ਉੱਠ ਰਹੀਆਂ ਨੇ, ਆ ਬੱਚੇ ਬੁਆਏਜ਼ ਉੱਠ ਰਹੇ ਨੇ ਗਰੀਬ ਫੈਮਿਲੀ ਤੋਂ। ਸੋ ਮੇਰਾ ਮਕਸਦ ਇਹੀ ਹੈ ਕਿ ਇਹੋ ਜਿਹੇ ਕੋਚ ਹਾਇਰ ਕਰੋ ਜਿਨ੍ਹਾਂ ਨੂੰ ਗਿਆਨ ਹੈ, ਇਹੋ ਜਿਹੇ ਕੋਚ ਨਾ ਹਾਇਰ ਕਰੋ ਜੋ ਸਿਰਫ ਪੈਸੇ ਪੈਸੇ ਪਿੱਛੇ ਭੱਜਦੇ ਨੇ। ਪੈਸਾ ਇੱਥੇ ਹੀ ਰਹਿ ਜਾਣਾ, ਮੇਰੀ ਜ਼ਿੰਦਗੀ ਇੱਥੇ ਖਤਮ ਹੋ ਜਾਣੀ ਹੈ। ਨਾਮ ਮੈਂ ਪਹਿਲੇ ਵੀ ਕਹਿ ਚੁੱਕਿਆ ਕਿ ਇੱਕ ਨਾਮ ਹੈ ਜਿਹੜਾ ਬੰਦੇ ਨੂੰ ਲਾਸਟ ਤੱਕ ਲੈ ਕੇ ਜਾਂਦਾ।
ਬਿਲਕੁਲ ਜੀ, ਇਹ ਦੇਖ ਸਕਦੇ ਹੋ ਤੁਸੀਂ ਬੱਚੇ ਇੱਥੇ ਜਿਹੜੇ ਖੜੇ ਆ, ਤਾਂ ਕਾਫੀ ਬੱਚੇ ਨੇ। ਜਿੱਦਾਂ ਵੀਰ ਦੇ ਵੱਲੋਂ ਪਹਿਲਾਂ ਵੀ ਜਾਣਕਾਰੀ ਦਿੱਤੀ ਗਿਆ ਕਿ ਕਈ ਪਲੇਅਰਸ ਇਦਾਂ ਦੇ ਆ ਜਿਨ੍ਹਾਂ ਦੇ ਇੰਟਰਨੈਸ਼ਨਲ ਮੈਡਲ ਆਏ ਆ, ਕਈਆਂ ਦੇ ਨੈਸ਼ਨਲ ਦੇ ਵਿੱਚ ਮੈਡਲ ਆ, ਕਈ ਸਟੇਟ ਲੈਵਲ ਦੇ ਮੈਡਲਿਸਟ ਆ, ਤੇ ਹੁਣ ਕਈ ਜਿੱਦਾਂ ਪਿੱਛੇ ਬੱਚਿਆਂ ਨੇ ਜਾਣਕਾਰੀ ਵੀ ਦਿੱਤੀ ਆ ਕਿ ਉਹ ਖੁਦ ਹੁਣ ਅੱਗੇ ਸਟੇਟ ਲੈਵਲ ਦੇ ਲਈ ਖੇਡਣ ਜਾ ਰਿਹਾ। ਤੇ ਇੱਧਰ ਇਹ ਛੋਟੀ ਛੋਟੀ ਏਜ ਦੇ ਬੱਚੇ ਦੇਖ ਸਕਦੇ ਹੋ ਤੁਸੀਂ, ਇਹ ਵੀ ਇੱਥੇ ਪ੍ਰੈਕਟਿਸ ਕਰਨ ਦੇ ਲਈ ਆਉਂਦੇ ਆ। ਤਾਂ ਇਹਨਾਂ ਦੇ ਮਨ ਦੇ ਵਿੱਚ ਵੀ ਇੱਕ ਚਾਅ ਵਾ ਇੱਕ ਦਿਲ ਦੇ ਵਿੱਚ ਖੁਆਇਸ਼ ਆ ਕਿ ਜਿੱਦਾਂ ਤਰੁਣ ਵੀਰ ਦਾ ਇੱਕ ਨਾਮ ਬਣਿਆ ਵਾ, ਲੋਕ ਜਾਣਦੇ ਆ, ਤਾਂ ਇੰਟਰਨੈਸ਼ਨਲ ਲੈਵਲ ਦੇ ਉੱਪਰ ਦੇਸ਼ ਦੇ ਲਈ ਮੈਡਲ ਲੈ ਕੇ ਆਏ ਨੇ, ਤਾਂ ਇਹਨਾਂ ਦੇ ਮਨ ਦੇ ਵਿੱਚ ਵੀ ਇਹ ਚਾਅ ਵਾ, ਇੱਕ ਤਮੰਨਾ ਵਾ ਕਿ ਅਸੀਂ ਵੀ ਦੇਸ਼ ਦੇ ਲਈ ਮੈਡਲ ਲੈ ਕੇ ਆਈਏ, ਪੰਜਾਬ ਦੇ ਲਈ ਮੈਡਲ ਲੈ ਕੇ ਆਈਏ। ਪਰ ਇੱਥੇ ਜ਼ਰੂਰਤ ਹੋ ਜਾਂਦੀ ਆ ਕਿ ਇਹਨਾਂ ਬੱਚਿਆਂ ਦੇ ਭਵਿੱਖ ਨੂੰ ਸੁਧਾਰਨ ਦੇ ਲਈ, ਦੇਸ਼ ਦੇ ਲਈ ਮੈਡਲ ਲੈ ਕੇ ਆਉਣ ਦੇ ਲਈ ਇਹਨਾਂ ਨੂੰ ਸਹਾਰੇ ਦੀ ਲੋੜ ਆ, ਕਿਉਂਕਿ ਜਿੱਦਾਂ ਪਹਿਲਾਂ ਬੱਚਿਆਂ ਨੇ ਜਾਣਕਾਰੀ ਦਿੱਤੀ ਆ ਕਿ ਕਿਸੇ ਦਾ ਫਾਦਰ ਨੇ ਜਿਹੜੇ ਉਹ ਕੋਈ ਰੇਹੜਾ ਚਲਾ ਕੇ ਗੁਜ਼ਾਰਾ ਕਰਦਾ, ਕੋਈ ਸਬਜ਼ੀ ਦੀ ਰੇਹੜੀ ਲਗਾਉਂਦਾ, ਤਾਂ ਇਹ ਛੋਟੇ-ਛੋਟੇ ਕੰਮ ਨੇ ਜਿਹੜੇ ਇਹਨਾਂ ਦੇ ਫੈਮਿਲੀ ਮੈਂਬਰ ਕਰਦੇ ਆ। ਉਸ ਤੋਂ ਬਾਅਦ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਦੇ ਟਾਈਮ ਦੇ ਵਿੱਚ ਕਿੰਨੀ ਕੁ ਕਮਾਈ ਹੁੰਦੀ ਹੈ ਇਹਨਾਂ ਕੰਮਾਂ ਦੇ ਵਿੱਚੋਂ, ਤੇ ਫਿਰ ਜੇਕਰ ਗੁਜ਼ਾਰਾ ਕਰਨਾ ਘਰ ਦੇ ਵਿੱਚ ਅਗਰ ਚਾਰ ਜਾਂ ਪੰਜ ਮੈਂਬਰ ਨੇ, ਪੜ੍ਹਾਈ ਦਾ ਖਰਚਾ ਵੀ ਆ ਬੱਚਿਆਂ ਦਾ ਜਾਂ ਹੋਰ ਜਿਹੜੇ ਖਰਚੇ ਆ ਉਹਨਾਂ ਨੂੰ ਮੈਨੇਜ ਕਰਨਾ, ਤੇ ਉਸ ਤੋਂ ਬਾਅਦ ਫਿਰ ਖੇਡਾਂ ਦੇ ਲਈ ਖਰਚਾ ਕੱਢਣਾ, ਖੇਡਾਂ ਦੇ ਲਈ ਪੈਸੇ, ਤਾਂ ਉਹ ਕਿਸ ਤਰੀਕੇ ਮੈਨੇਜ ਹੋ ਸਕਦਾ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਚਾਹੇ ਕਿੰਨੀ ਵੀ ਪੇ ਵਾਲਾ ਕੋਈ ਬੰਦਾ, ਹਰ ਕੋਈ ਚਾਹੁੰਦਾ ਵਾ ਕਿ ਯਾਰ ਹੋਰ ਪੈਸੇ ਆਉਣ, ਹੋਰ ਪੈਸੇ ਆਉਣ ਤਾਂ ਕਿ ਮੈਂ ਆਪਣਾ ਗੁਜ਼ਾਰਾ ਵਧੀਆ ਕਰ ਸਕਾਂ। ਤਾਂ ਇਹ ਬੱਚੇ ਤੁਸੀਂ ਦੇਖ ਸਕਦੇ ਹੋ, ਕਈਆਂ ਨੇ ਇੱਥੇ ਸਕੂਲ ਦੀ ਯੂਨੀਫਾਰਮ ਪਾਈ ਹੋਈ ਆ। ਜਿੱਦਾਂ ਵੀਰ ਦੇ ਵੱਲੋਂ ਜਾਣਕਾਰੀ ਦਿੱਤੀ ਗਿਆ ਕਿ ਕਈ ਤਾਂ ਅਜਿਹੇ ਵੀ ਹੋ ਸਕਦੇ ਆ ਵਿੱਚ ਜਿਨ੍ਹਾਂ ਨੇ ਸ਼ਾਇਦ ਸਵੇਰ ਦਾ ਕਹਿੰਦੇ ਖਾਣਾ ਵੀ ਨਾ ਖਾਧਾ ਹੋਵੇ। ਤਾਂ ਇਹ ਸੋਚ ਕੇ ਵੀ ਇੱਕ ਹੈਰਾਨਗੀ ਹੁੰਦੀ ਆ ਕਿ ਇਹ ਬੱਚੇ ਕਿੰਨੀ ਲਗਨ ਦੇ ਨਾਲ ਮਿਹਨਤ ਕਰ ਰਹੇ ਆ, ਕਿੰਨੀ ਇਹਨਾਂ ਦੇ ਵੱਲੋਂ ਪ੍ਰੈਕਟਿਸ ਇੱਥੇ ਕੀਤੀ ਜਾ ਰਹੀ ਆ ਤਾਂ ਕਿ ਆਪਣਾ ਭਵਿੱਖ ਬਣਾ ਸਕਣ ਗੇਮ ਦੇ ਵਿੱਚ, ਅੱਗੇ ਜਾ ਕੇ ਪੰਜਾਬ ਦੇ ਲਈ, ਦੇਸ਼ ਦੇ ਲਈ ਮੈਡਲ ਲਿਆ ਸਕਣ ਤੇ ਆਪਣਾ ਇੱਕ ਨਾਮ ਬਣਾ ਸਕਣ। ਤਾਂ ਇੱਥੇ Act Humane NGO ਦੇ ਵੱਲੋਂ ਜਿੱਥੇ ਇਹਨਾਂ ਦਾ ਇੱਕ ਵੱਡਾ ਹੌਸਲਾ ਵਧਾਇਆ ਗਿਆ ਵਾ, ਇੱਕ ਸਾਥ ਦਿੱਤਾ ਗਿਆ, ਡੋਨੇਸ਼ਨ ਜਿਹੜੀ ਕਹਿ ਲਈਏ ਜਾਂ ਫਿਰ ਇੱਕ ਅਡਾਪਟ ਇਹਨਾਂ ਬੱਚਿਆਂ ਨੂੰ ਕੀਤਾ ਗਿਆ ਤੇ ਤਰੁਣ ਵੀਰ ਉਹਨਾਂ ਦਾ ਸਹਾਰਾ ਜਿਹੜਾ Act Humane ਬਣੀ ਆ। ਤਾਂ ਇਹੋ ਜਿਹੀਆਂ ਸੰਸਥਾਵਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਕਿ ਜਿਹੜੀਆਂ ਇਹੋ ਜਿਹੇ ਬੱਚਿਆਂ ਦੇ ਲਈ ਅੱਗੇ ਆਉਣ, ਇਹੋ ਜਿਹੇ ਖਿਡਾਰੀਆਂ ਦਾ ਆ ਕੇ ਸਾਥ ਦੇਣ ਤਾਂ ਕਿ ਇਹ ਖਿਡਾਰੀ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦਾ, ਦੇਸ਼ ਦਾ ਨਾਮ ਜਿਹੜਾ ਚਮਕਾ ਸਕਣ। ਉੱਥੇ ਹੀ ਇਸ Act Humane ਦੇ ਵੱਲੋਂ ਚੁੱਕੇ ਗਏ ਕਦਮ ਦੇ ਬਾਰੇ ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆ, ਤੁਹਾਡਾ ਕੀ ਕਹਿਣਾ, ਤੁਸੀਂ ਕੀ ਸੋਚ ਰਹੇ ਹੋ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਕਿ ਅਜਿਹੇ ਜਿਹੜੇ ਕਦਮ ਨੇ ਜਾਂ ਅਜਿਹੇ ਜਿਹੜੇ ਉਪਰਾਲੇ ਨੇ ਉਹਨਾਂ ਦੀ ਕਿੰਨੀ ਕੁ ਜ਼ਰੂਰਤ ਆ ਜਾਂ ਕਿੰਨੀ ਕੁ ਅਹਿਮੀਅਤ ਅੱਜ ਦੇ ਟਾਈਮ 'ਚ, ਤੁਸੀਂ ਕੀ ਸੋਚ ਰਹੇ ਹੋ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਅਮਨਦੀਪ ਸਿੰਘ ਦੇ ਨਾਲ ਸੁਖ ਦੁਲੇ।